ਸਤਿ ਸ਼੍ਰੀ ਅਕਾਲ ਜੀ, A1 Punjabi TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਤਪਾਲ ਭਾਗੀ ਕੇ ਵੱਲੋਂ ਬਹੁਤ-ਬਹੁਤ ਸਵਾਗਤ ਹੈ ਜੀ। ਦੋਸਤੋ, ਅੱਜ ਅਸੀਂ ਨਗਰ ਨਿਗਮ ਜਿਹੜੇ ਹੈਗੇ ਆ ਮੋਗਾ ਦਾ ਵਾਰਡ ਨੰਬਰ 31 ਆ, ਉਸ ਵਾਰਡ ਦੇ ਵਿੱਚ ਮੌਜੂਦ ਆ ਔਰ 31 ਨੰਬਰ ਵਾਰਡ ਦੇ ਜਿਹੜੇ ਹੈਗੇ ਆ ਵਸਿੰਦੇ ਆ, ਉਹ ਸਾਡੇ ਨਾਲ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਬਹੁਤ ਗਿਣਤੀ ਦੇ ਵਿੱਚ ਜਿਹੜੇ ਹੈਗੇ ਆ ਉਹ ਜਿਹੜੇ ਉੱਥੋਂ ਦੇ ਰਹਿਣ ਵਾਲੇ 31 ਨੰਬਰ ਵਾਰਡ ਦੇ ਰਹਿਣ ਵਾਲੇ ਲੋਕ ਆ, ਉਹਨਾਂ ਨੇ ਬੜੀਆਂ ਆਸਾਂ ਉਮੀਦਾਂ ਦੇ ਨਾਲ ਜਿਹੜੇ ਹੈਗੇ ਇੱਥੋਂ ਦੇ ਐਮਸੀ ਸਾਹਿਬ ਆ, ਜਿਹੜੇ ਮੌਜੂਦਾ ਸਰਕਾਰ ਦਾ ਵੀ ਹਿੱਸਾ ਹੈ, ਉਹਦੇ ਵਿੱਚ ਮੌਜੂਦ ਨੇ। ਬੜੀਆਂ ਆਸਾਂ ਤੇ ਉਮੀਦਾਂ ਨਾਲ ਇੱਥੋਂ ਐਮਸੀ ਬਣਾਇਆ ਸੀ, ਪਰ ਹਾਲਾਤ ਦੇਖ ਸਕਦੇ ਹੋ ਕਿ 31 ਨੰਬਰ ਵਾਰਡ ਦੇ ਹਾਲਾਤ ਕੀ ਆ। ਇੱਥੇ ਜਿਹੜੀਆਂ ਹੈਗੀਆਂ ਸੀਵਰੇਜ ਦਾ ਕੋਈ ਪ੍ਰਬੰਧ ਨਹੀਂ ਹੈਗਾ, ਇੱਥੇ ਕੋਈ ਪਾਣੀ ਦਾ ਪ੍ਰਬੰਧ ਨਹੀਂ ਹੈਗਾ, ਇੱਥੇ ਕੋਈ ਲਾਈਟ ਸਿਸਟਮ ਦਾ ਪ੍ਰਬੰਧ ਨਹੀਂ ਹੈਗਾ। ਜਦ ਕਿ ਅਸੀਂ ਲੋਕਾਂ ਦੇ ਪੈਸੇ ਤੋਂ ਇਕੱਠੇ ਪੈਸਾ ਕਰਕੇ ਜਿਹੜੀ ਹੈਗੀਆਂ ਸਰਕਾਰ ਨੇ ਡਿਵੈਲਪਮੈਂਟ ਦੇ ਕੰਮ ਕਰਨੇ ਹੁੰਦੇ ਆ, ਟੈਕਸਾਂ ਦੇ ਰੂਪ ਦੇ ਵਿੱਚ ਜਿਹੜੇ ਹੈਗੇ ਆ ਸ਼ਹਿਰ ਵਾਸੀ ਆ, ਉਹ ਸਰਕਾਰ ਨੂੰ ਪੈਸਾ ਟੈਕਸਾਂ ਦੇ ਰੂਪ ਦੇ ਵਿੱਚ ਦਿੰਦੇ ਆ। ਉਹ ਸਰਕਾਰ ਦੀਆਂ ਇਹ ਨੈਤਿਕ ਫਰਜ਼ ਹੁੰਦੇ ਆ। ਉਹ ਸਰਕਾਰ, ਚਾਹੇ ਸਰਕਾਰ ਆਮ ਆਦਮੀ ਪਾਰਟੀ ਦੀ ਹੋਵੇ, ਕੋਈ ਵੀ ਸਰਕਾਰ ਹੋਵੇ, ਸਰਕਾਰ ਨੇ ਲੋਕਾਂ ਦਾ ਟੈਕਸਾਂ ਦਾ ਪੈਸਾ ਇਕੱਠਾ ਹੋਇਆ ਕਰਿਆ ਹੋਇਆ ਲੋਕਾਂ ਤੇ ਹੀ ਲਾਉਣਾ ਹੁੰਦਾ। ਪਰ 31 ਨੰਬਰ ਵਾਰਡ ਦੇ ਹਾਲਾਤ ਤੁਸੀਂ ਅੱਜ ਦੇਖ ਸਕਦੇ ਹੋ। ਮੇਰੇ ਨਾਲ ਬਹੁਤ ਹੀ ਜਿਹੜੇ ਹੈਗੇ ਕੁਝ ਨੌਜਵਾਨ ਸਾਥੀ ਆ, ਕੁਝ ਬੀਬੀਆਂ ਵੀ ਜੁੜੀਆਂ ਹਨ 31 ਨੰਬਰ ਵਾਰਡ ਦੀਆਂ। ਸਭ ਤੋਂ ਪਹਿਲਾਂ ਬੀਬੀਆਂ ਤੋਂ ਜਾਣ ਲੈਂਦੇ ਆ ਕਿ ਪੂਰਾ ਮਾਮਲਾ ਕੀ ਆ। ਬੀਬੀ ਜੀ, ਕੀ ਨਾਮ ਆ ਤੁਹਾਡਾ?
ਮਨਪ੍ਰੀਤ ਕੌਰ।
ਮਨਪ੍ਰੀਤ ਜੀ, ਕੀ ਕਾਰਨ ਹੈ, ਮਾਮਲਾ ਕੀ ਆ ਅੱਜ ਜਿਹੜਾ 31 ਨੰਬਰ ਵਾਰਡ ਦੇ ਵਿੱਚ ਇਕੱਠ ਹੋਇਆ, ਪੂਰਾ ਮਾਮਲਾ ਕੀ ਆ, ਵਿਸਤਾਰ ਨਾਲ ਦੱਸੋ।
ਹਾਂਜੀ, ਇਹ 'ਚ ਇਹ ਹੈ, ਅਸੀਂ ਜਦੋਂ ਵੀ ਹਨਾ ਵੋਟਾਂ ਇਲੈਕਸ਼ਨ ਆਪਣੀਆਂ ਵੋਟਾਂ ਦਿੰਦੇ ਆ, ਬਦਲੇ 'ਚ ਉਹ ਸਾਡੇ ਨਾਲ ਵਾਅਦੇ ਕਰਕੇ ਜਾਂਦੇ ਆ ਵੀ ਤੁਹਾਡੇ ਅਸੀਂ ਆਹ ਕੰਮ ਕਰਾਂਗੇ, ਸੀਵਰੇਜ, ਸਟਰੀਟ ਲਾਈਟ, ਸੜਕਾਂ, ਪਰ ਵੋਟਾਂ ਤੋਂ ਬਾਅਦ ਕੋਈ ਸੁਣਵਾਈ ਨਹੀਂ, ਨਾ ਐਮਸੀ ਨਾ ਐਮਐਲਏ ਤੱਕ। ਅਸੀਂ ਹਨਾ ਕਾਫੀ ਐਪਲੀਕੇਸ਼ਨਾਂ ਦੇ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ, ਜਦੋਂ ਬਾਰਿਸ਼ਾਂ ਹੁੰਦੀਆਂ ਕਿਸੇ ਪਾਸੇ ਰਸਤਾ ਨਹੀਂ ਅਸੀਂ ਘਰੋਂ ਬਾਹਰ ਜਾ ਸਕਦੇ ਹਾਂ। ਤੇ ਜਿੱਦਾਂ ਤੁਸੀਂ ਫਰੰਟ ਤੇ ਵੀ ਦੇਖਿਆ ਕਿੰਨਾ ਡੇਂਜਰਸ ਰਸਤਾ ਹੈ, ਉੱਥੇ ਟੋਏ ਆ, ਜਦ ਕਿ ਆ ਕੈਂਬਰਿਜ ਸਕੂਲ ਨੇੜੇ ਆ ਹਨਾ, ਵੈਨ ਵੀ ਇੱਕ ਦੋ ਵਾਰੀ ਉੱਥੇ ਡਿੱਗਦੀ ਡਿੱਗਦੀ ਬਚਦੀ ਆ, ਉਹਦਾ ਫਿਰ ਜ਼ਿੰਮੇਵਾਰ ਕੌਣ ਹੈ?
ਜੀ ਜੀ ਬੀਬੀ ਜੀ, ਕੀ ਤੁਸੀਂ ਜਦੋਂ ਇਲੈਕਸ਼ਨ ਹੋ ਗਿਆ, ਐਮਸੀ ਬਣਾ ਲਿਆ, ਉਸ ਤੋਂ ਬਾਅਦ ਕਦੀ ਐਮਸੀ ਨੂੰ ਕਿਹਾ ਨਹੀਂ ਵੀ ਭਾਈ ਸਾਹਿਬ, ਇੱਥੋਂ ਤੈਨੂੰ ਐਮਸੀ ਬਣਾਇਆ ਵਾ, ਤੇਰੀ ਨੈਤਿਕ ਜ਼ਿੰਮੇਵਾਰੀ ਬਣਦੀ ਆ, ਤੂੰ ਇੱਥੋਂ ਦੇ ਡਿਵੈਲਪਮੈਂਟ ਦੇ ਕੰਮ ਆ, ਜਿਹੜਾ ਗਲੀਆਂ ਨਾਲੀਆਂ ਦਾ ਕੋਈ ਹੈਗਾ, ਸੀਵਰੇਜ ਦਾ ਪ੍ਰਬੰਧ ਆ, ਉਹ ਤੂੰ ਕਰਨਾ? ਕਦੀ ਉਸ ਜਿਹੜੇ ਐਮਸੀ ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਬਹੁਤ ਵਾਰੀ ਹੋਈ ਹੈ ਜੀ, ਜਦੋਂ ਵੀ ਸਰਕਾਰਾਂ ਬਦਲ ਜਾਂਦੀਆਂ ਐਮਸੀ, ਹੁਣ ਅਸੀਂ ਚੌਥੀ ਵਾਰੀ ਕਹਿ ਚੁੱਕੇ ਹਾਂ ਜਦੋਂ ਵੀ ਐਮਸੀ ਚੇਂਜ ਹੁੰਦੇ ਆ, ਪਰ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ। ਅਸੀਂ ਕਾਫੀ ਹਨਾ ਐਮਸੀ ਦੇ ਘਰ ਤੱਕ ਜਾ ਕੇ ਮੌਕਾ ਵੀ ਦੇਖ ਜਾਂਦੇ, ਪਰ ਕੋਈ ਸੁਣਵਾਈ ਨਹੀਂ। ਉਹ ਤੋਂ ਬਾਅਦ ਫੇਰ ਬਸ ਆਪਦਾ ਹਨਾ ਕੋਈ ਉਹਨਾਂ ਨੇ ਕੰਮ ਨਹੀਂ ਅੱਜ ਤੱਕ ਕੀਤਾ।
ਤੁਸੀਂ ਦੇਖ ਹੀ ਸਕਦੇ ਹੋ ਕਿੱਦਾਂ ਦੇ ਹਾਲਾਤ ਹੈ।
ਜੀ ਬਿਲਕੁਲ ਬਿਲਕੁਲ, ਜੇ ਦੇਖਿਆ ਜਾਵੇ ਤਾਂ ਜਿਹੜੀ ਬੀਬਾ ਜੀ ਨੇ 31 ਨੰਬਰ ਵਾਰਡ ਦੇ ਹਾਲਾਤ, ਉਹ ਜਿਹੜੇ ਸੂਰਤ ਆ ਹਾਲਾਤ ਕਿਸ ਤਰ੍ਹਾਂ ਦੇ ਲੋਕ ਇੱਕ ਨਰਕ ਭਰੀ ਜ਼ਿੰਦਗੀ ਹੈ ਜਿਹੜੀ ਰਹਿਣ ਲਈ ਮਜਬੂਰ ਹੋਏ ਨੇ ਔਰ ਬੜੀ ਮਜਬੂਰੀ ਦੇ ਵਿੱਚ ਜਿਹੜੇ ਹੈਗੇ ਆ ਰਹਿ ਰਹੇ ਆ। ਮੇਰੇ ਨਾਲ ਹੋਰ ਵੀ ਜੁੜੇ ਨੇ ਹੈਗੇ ਆ ਜਿਹੜੇ ਇਸ ਵਾਰਡ ਦੇ ਵਾਸੀ ਆ। ਜੀ, ਕੀ ਕਹਿਣਾ ਚਾਹੋਗੇ, ਕੀ ਵਜ੍ਹਾ ਰਹੀ ਆ, ਡਿਵੈਲਪਮੈਂਟ ਕਿਉਂ ਨਹੀਂ ਹੋਈ? ਹੁਣ ਤਾਂ ਸਰਕਾਰ ਵੀ ਆ, ਮੌਜੂਦਾ ਐਮਐਲਏ ਵੀ ਉਹ ਸਰਕਾਰ ਦੀ ਆ, ਬਹੁਤ ਵੱਡੇ ਫੰਡ ਵੀ ਮਿਲ ਰਹੇ ਨੇ, ਕੀ ਲੱਗਦਾ ਕਿ ਕਾਰਨ ਕੀ ਹੈ?
ਕਾਰਨ ਇਹ ਹੈ ਜੀ, ਜਦੋਂ ਵੀ ਵੋਟਾਂ ਦਾ ਟਾਈਮ ਹੁੰਦਾ ਸਾਡੇ ਕੋਲ ਇਹ ਉਦੋਂ ਹੀ ਆਉਂਦੇ ਨੇ, ਉਸ ਤੋਂ ਬਾਅਦ ਇਹਨਾਂ ਦਾ ਮਸਲਾ ਕੋਈ ਨਹੀਂ, ਸਾਡੇ ਨਾਲ ਵਾਅਦੇ ਕਰ ਜਾਂਦੇ ਆ, ਵਾਅਦੇ ਪਗਾਉਣ ਦੇ ਬਾਰੇ ਮੁੜ ਕੇ ਆਉਂਦੇ ਨਹੀਂ।
ਜੀ ਬਿਲਕੁਲ, ਬਾਰ-ਬਾਰ ਉਹੀ ਗੱਲ ਆ ਰਹੀ ਆ।
ਹਾਂਜੀ।
ਵੋਟਾਂ ਵੇਲੇ ਆਉਂਦੇ ਆ ਕਿ ਵੋਟਾਂ ਵਾਲੇ ਆਪਾਂ ਵੋਟਾਂ ਤੋਂ ਪਹਿਲਾਂ ਵੀ ਆਪਾਂ ਨੂੰ ਪਤਾ ਹੁੰਦਾ ਕਿ ਵੋਟਾਂ ਪਾਵਾਂਗੇ, ਬਣ ਜਾਣਗੇ, ਉਸ ਤੋਂ ਬਾਅਦ ਸਾਡੇ ਨਾਲ ਪ੍ਰੋਮਿਸ ਨਹੀਂ ਕਰਨੇ। ਕੀ ਲੱਗਦਾ ਵੀ ਉਦੋਂ ਤੋਂ ਆਪਾਂ ਜਿਹੜੇ ਹੈਗੇ ਆ ਕੁਝ ਲਾਲਚ ਵੱਸ ਹੋ ਕੇ ਕੰਮ ਕਰਦੇ ਆ, ਜਾਂ ਆਪਾਂ ਨੂੰ ਭਰੋਸੇ ਚ ਇੰਨਾ ਲੈ ਜਾਂਦੇ ਆ, ਜਾਂ ਲਾਰਿਆਂ ਚ ਇੰਨਾ ਆ ਜਾਂਦੇ ਆ ਕਿ ਬਾਅਦ ਚ ਉਹ ਵਫਾ ਜਿਹੜੇ ਵਾਅਦੇ ਕਰਦੇ ਆ ਉਹ ਵਫਾ ਨਹੀਂ ਉਤਰਦੇ, ਕੀ ਕਾਰਨ ਬਣਦਾ ਵਾ?
ਦੇਖੋ ਜੀ, ਲਾਲਚ ਕੋਈ ਬੰਦਾ ਨਹੀਂ ਆਉਂਦਾ ਇਸ ਟਾਈਮ ਤੇ, ਵਾਅਦੇ ਕਰਦੇ ਆ, ਵਾਅਦਿਆਂ ਨਾਲ ਸਾਨੂੰ ਕਰਨ ਵੋਟ ਵੀ ਪਾਉਣੀ ਪੈਂਦੀ ਹੈ ਸਾਨੂੰ।
ਜੀ ਜੀ।
ਵੋਟ ਸਾਡਾ ਹੱਕ ਆ, ਅਸੀਂ ਵੋਟ ਪਾਉਂਦੇ ਆ। ਸਾਡੇ ਨਾਲ ਵਾਅਦਾ ਕਰਦੇ ਜੀ, ਆਹ ਸੜਕ ਅਸੀਂ ਬਣਾਵਾਂਗੇ, ਆਹ ਸੀਵਰੇਜ ਪਾਵਾਂਗੇ, ਸਟਰੀਟ ਲਾਈਟ ਦੇਵਾਂਗੇ, ਵਾਟਰ ਬਾਗ ਦੇਵਾਂਗੇ, ਲੇਕਿਨ ਉਸ ਤੋਂ ਬਾਅਦ ਕੋਈ ਨਹੀਂ ਆਉਂਦਾ। ਇੱਕ ਦੋ ਵਾਰੀ ਕੀ, ਕਈ ਵਾਰੀ ਅਸੀਂ ਇਹਨਾਂ ਦੇ ਘਰ ਵੀ ਜਾ ਚੁੱਕੇ ਹਾਂ, ਮੌਕਾ ਵੀ ਦੇਖ ਜਾਂਦੇ ਆ, ਲੇਕਿਨ ਮੁੜ ਕੇ ਆਉਂਦੇ ਨਹੀਂ।
ਸੋ ਇਹ ਸਨ ਜਿਹੜੇ ਹੈਗੇ ਆ 31 ਨੰਬਰ ਵਾਰਡ ਦੇ ਜਿਹੜੇ ਹੈਗੇ ਆ ਰਹਿਣ ਵਾਲੇ ਵਸਿੰਦੇ ਆ, ਉਹਨਾਂ ਦਾ ਕਹਿਣਾ ਕਿ ਜਿਹੜੀ ਵੋਟ ਪਾਉਣੀ ਆ, ਵੋਟ ਪਾਉਣੀ ਇੱਕ ਮੌਲਿਕ ਅਧਿਕਾਰ ਆ, ਪਰ ਸਾਡੇ ਨਾਲ ਕਿਤੇ ਨਾ ਕਿਤੇ ਵਾਅਦੇ ਕਰਦੇ ਆ, ਜਿਹਦੇ ਵੱਸ ਹੋ ਕੇ ਅਸੀਂ ਵਾਅਦੇ ਦੇ ਵੱਸ ਹੋ ਕੇ ਅਸੀਂ ਜਿਹੜੀਆਂ ਵੋਟਾਂ ਪਾ ਦਿੰਦੇ ਆ, ਔਰ ਵੋਟਾਂ ਪਾਉਣ ਤੋਂ ਬਾਅਦ ਜਦੋਂ ਐਮਸੀ ਬਣਦੇ ਨੇ ਜਾਂ ਆਲਾ ਅਧਿਕਾਰੀ ਜਿਹੜੇ ਹੈਗੇ ਆ, ਮੌਕੇ ਦੇ ਹਾਲਾਤ ਆ ਜਿਹੜੇ ਤੁਸੀਂ ਦੇਖ ਸਕਦੇ ਹੋ, ਉਹ ਵਾਅਦੇ ਵਫਾ ਨਹੀਂ ਹੁੰਦੇ। ਮੇਰੇ ਨਾਲ ਹੋਰ ਸਾਥੀ ਵੀ ਜੁੜੇ ਨੇ, ਉਹਨਾਂ ਤੋਂ ਜਾਣਨਾ ਚਾਹਾਂਗੇ। ਵੀਰ ਜੀ, ਨੌਜਵਾਨ ਸਾਥੀ ਹੋ, ਨੌਜਵਾਨ ਹੋ, ਮਹੱਲੇ ਦੇ ਵਿੱਚ ਰਹਿੰਦੇ ਹੋ, 31 ਨੰਬਰ ਵਾਰਡ ਦੇ ਵਿੱਚ ਰਹਿੰਦੇ ਹੋ, ਕਿੱਥੇ ਕਮੀ ਰਹਿ ਜਾਂਦੀ ਆ? ਬਾਰ-ਬਾਰ ਆਪਾਂ ਨੂੰ ਇਹ ਕਹਿਣਾ ਪੈਂਦਾ ਜੀ ਸਾਡੇ ਕੰਮ ਨਹੀਂ ਕਰਦੇ, ਕੰਮ ਨਹੀਂ, ਵਜ੍ਹਾ ਕੀ ਹੈ? ਸਾਰੇ ਲੋਕਾਂ ਨੂੰ ਪਤਾ ਹੁੰਦਾ ਵੀ ਪਿੱਛੇ ਬਾਅਦ ਚ ਹੋਣਾ ਕੀ ਹੈ, ਫਿਰ ਕਮੀ ਕਿੱਥੇ ਰਹਿ ਜਾਂਦੀ ਹੈ?
ਕਮੀ ਇਹੀ ਹੈ ਜੀ, ਇੱਕ ਵਾਰੀ ਪੁੱਛ ਜਾਂਦੇ ਆ ਬਸ, ਦੁਬਾਰਾ ਸਾਰ ਹੀ ਨਹੀਂ ਲੈਂਦੇ ਆ ਕੇ। ਹੁਣ ਤੁਸੀਂ ਮੇਨ ਰੋਡ ਤੋਂ ਆਏ, ਉੱਥੋਂ ਐਂਟਰ ਹੁੰਦਿਆਂ ਕਿੰਨਾ ਗੰਦਾ ਰਾਹ ਹੋਇਆ ਪਿਆ। ਪਹਿਲਾਂ ਸਹੀ ਸੀਗਾ, ਉੱਥੇ ਮਿੱਟੀ ਸਟਾ ਕੇ ਹੋਰ ਕੰਮ ਖਰਾਬ ਕਰਤਾ।
ਜੀ ਜੀ।
ਹੁਣ ਖੱਡੇ ਬਣੇ ਪਏ ਉੱਥੇ ਹੀ।
ਅੱਛਾ ਵੀਰ ਜੀ, ਮਤਲਬ ਕਿ ਆਪਾਂ ਖਬਰ ਲਾਤੀ, ਇਹ ਉਹਨਾਂ ਤੱਕ ਪਹੁੰਚ ਜਾਣੀ ਹੈ, ਜੇ ਉਸ ਤੋਂ ਬਾਅਦ ਵੀ ਇਹ ਕਾਰਗੁਜ਼ਾਰੀ ਜਾਂ ਇੱਥੋਂ ਕੋਈ ਡਿਵੈਲਪਮੈਂਟ ਦਾ ਜਾਂ ਸੀਵਰੇਜ ਦਾ ਕੰਮ ਐਮਸੀ ਸਾਹਿਬ ਨਹੀਂ ਕਰਵਾਉਂਦੇ, ਅਗਲੀ ਰਣਨੀਤੀ ਕੀ ਹੋਊਗੀ?
ਅਗਲੀ ਵਾਰੀ ਵੋਟ ਹੀ ਨਹੀਂ ਪਾਉਣੀ ਆਪਾਂ, ਕਿਸੇ ਨੇ ਮਹੱਲੇ ਕਿਸੇ ਨੇ ਨਹੀਂ ਪਾਉਣੀ।
ਜਿਸ ਉਹ ਬਿਲਕੁਲ ਬਿਲਕੁਲ, ਬਹੁਤ ਰੋਸ ਆ 31 ਨੰਬਰ ਵਾਰਡ ਦੇ ਵਿੱਚ ਜਿਹੜੇ ਨੌਜਵਾਨ ਸਾਥੀ ਆ, ਉਹਨਾਂ ਦਾ ਕਹਿਣਾ ਕਿ ਸਾਡੇ ਨਾਲ ਜਿਹੜੀ ਕਿ ਹਰ ਵਾਰ ਇੱਕ ਚਾਲ ਕੀਤੀ ਜਾਂਦੀ ਆ ਵੀ ਪ੍ਰੀ ਪਲੈਨਿੰਗ ਦੇ ਥਰੂ ਸਾਥੋਂ ਵੋਟਾਂ ਲਈਆਂ ਜਾਂਦੀਆਂ ਔਰ ਉਸ ਤੋਂ ਬਾਅਦ ਜਿਹੜੇ ਹੈਗੇ ਆ ਸਾਡੇ ਨਾਲ ਇੱਕ ਚਾਲ ਦੇ ਥਰੂ ਜਿਹੜਾ ਹੈਗਾ ਸਾਨੂੰ ਫਿਰ ਉਸ ਤੋਂ ਬਾਅਦ ਸਾਨੂੰ ਲਵਾਰਸ ਕਰਕੇ ਛੱਡਿਆ ਜਾਂਦਾ।
ਨਹੀਂ ਕੋਈ ਵੋਟ ਲੈਣਾ।
ਮੇਰੇ ਨਾਲ ਕੁਝ ਸਾਥੀ, ਨੌਜਵਾਨ ਸਾਥੀ ਜੁੜੇ ਨੇ, ਉਹ ਬੋਲਣਾ ਚਾਹਣਗੇ।
ਭਰਾ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਆਓ, ਆਜੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਰਾ, ਕੀ ਕਹਿਣਾ ਚਾਹੋਗੇ? ਕਾਲਾ ਜੀ ਜੁੜੇ ਨੇ ਸਾਡੇ ਨੇ। ਕਾਲਾ ਕਾਲਾ ਮੋਗੇ ਦੇ ਵਿੱਚ ਕਾਲਾ ਪੈਂਚਰਾਂ ਵਾਲਾ ਬਹੁਤ ਮਸ਼ਹੂਰ ਹੈ ਜੀ। ਇਹ ਬੰਦਾ ਡਿਵੈਲਪਮੈਂਟ ਦੇ ਜਿਹੜੇ ਹੈਗੇ ਆ ਬਹੁਤ ਜਿਹੜੇ ਗਰਾਊਂਡ ਜ਼ੀਰੋ ਤੇ ਜਿਹੜੀ।